ਪੰਜਾਬ ਖਤਰੀ ਚੇਤਨਾ ਮੰਚ ਚੈਰੀਟੇਬਲ ਟਰੱਸਟ ਦੀ ਬ੍ਰਾਂਚ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਵੱਲੋਂ 165ਵਾਂ ਰਾਸ਼ਨ ਵਿਤਰਨ ਸਮਾਰੋਹ ਸੀਨੀਅਰ ਸਿਟੀਜ਼ਨ ਹਾਲ ਵਿੱਚ ਕਰਵਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਦੂਸਰੀ ਵਾਰ ਮੈਂਬਰ ਪਾਰਲੀਮੈਂਟ ਬਣੇ ਡਾਕਟਰ ਅਮਰ ਸਿੰਘ ਨੇ ਸ਼ਿਰਕਤ ਕੀਤੀ। ਇਸ ਮੌਕੇ ਸੰਸਥਾ ਵੱਲੋਂ ਜਿੱਥੇ ਜ਼ਰੂਰਤਮੰਦ 65 ਪਰਿਵਾਰਾਂ ਨੂੰ ਰਾਸ਼ਨ ਵਿਤਰਨ ਕੀਤਾ ਗਿਆ, ਉੱਥੇ ਹੀ ਜ਼ਰੂਰਤਮੰਦ ਅੱਠ ਲੋਕਾਂ ਨੂੰ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਦੀ ਰਹਿਨੁਮਾਈ ਹੇਠ ਬੈਟਰੀ ਵਾਲੇ ਟਰਾਈਸਾਈਕਲ ਵੀ ਵੰਡੇ ਗਏ। ਇਸ ਮੌਕੇ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਪੰਜਾਬ ਖਤਰੀ ਚੇਤਨਾ ਮੰਚ ਜੋ ਕਾਰਜ ਕਰ ਰਹੀ ਹੈ, ਉਹ ਸ਼ਲਾਘਾਯੋਗ ਹੈ। ਉਹਨਾਂ ਕਿਹਾ ਕਿ ਇੱਕੋ ਸੰਸਥਾ ਇੰਨੇ ਕੰਮ ਕਰ ਰਹੀ ਹੈ, ਮੈਂ ਇਹ ਸੁਣ ਕੇ ਹੀ ਹੈਰਾਨ ਹੋ ਰਿਹਾ ਹਾਂ। ਖੱਤਰੀ ਚੇਤਨਾ ਮੰਚ ਹਰ ਮਹੀਨੇ ਜ਼ਰੂਰਤਮੰਦ 65 ਪਰਿਵਾਰਾਂ ਨੂੰ ਇੱਕ ਮਹੀਨੇ ਦਾ ਰਾਸ਼ਨ ਦੇ ਰਹੀ ਹੈ, ਆਈਡੀ ਬੈਂਕਟ ਹਾਲ ਚਲਾ ਰਹੀ ਹੈ, ਬੱਚਿਆਂ ਨੂੰ ਉੱਚ ਸਿੱਖਿਆ ਕਰਨ ਲਈ ਫ੍ਰੀ ਫੀਸਾਂ ਦੇ ਰਹੀ ਹੈ, ਡਿਸਪੈਂਸਰੀ ਚਲਾ ਰਹੀ ਹੈ। ਇਸੇ ਉਪਰਾਲੇ ਸ਼ਾਇਦ ਹੀ ਕੋਈ ਸੰਸਥਾ ਕਰਦੀ ਹੋਵੇ। ਉਹਨਾਂ ਕਿਹਾ ਕਿ ਇਸ ਸੰਸਥਾ ਨੂੰ ਜਿੰਨੇ ਵੀ ਫੰਡ ਦੀ ਲੋੜ ਹੋਵੇਗੀ, ਮੈਂ ਬਿਨਾਂ ਨਾਂ ਤੋਂ ਉਹ ਫੰਡ ਮੁਹੱਈਆ ਕਰਾਵਾਂਗਾ। ਇਸ ਮੌਕੇ ਸੰਸਥਾ ਵੱਲੋਂ ਮੁੱਖ ਮਹਿਮਾਨ ਅਤੇ ਆਏ ਮਹਿਮਾਨਾਂ ਦਾ ਸਨਮਾਨ ਵੀ ਕੀਤਾ ਗਿਆ। ਸਭ ਤੋਂ ਪਹਿਲਾਂ ਸੰਸਥਾ ਦੇ ਮੀਡੀਆ ਕਨਵੀਨਰ ਰਾਜ ਮੈਂਡਰੋ ਨੇ ਹਨੂਮਾਨ ਚਾਲੀਸੇ ਦਾ ਪਾਠ ਪੜ੍ਹ ਕੇ ਇਸ ਦੀ ਸ਼ੁਰੂਆਤ ਕੀਤੀ।
ਕੀ ਕਹਿਣਾ ਚਾਹੁੰਦੇ ਹੋ ਜੀ ਪੰਜਾਬ ਖੱਤਰੀ ਚੇਤਨਾ ਮੰਚ ਵੱਲੋਂ
ਨਹੀਂ, ਦੇਖੋ, ਅੱਜ ਜਿਹੜਾ ਪੰਜਾਬ ਖੱਤਰੀ ਚੇਤਨਾ ਮੰਚ ਵੱਲੋਂ ਇਹ ਜਿਹੜਾ ਕੈਂਪ ਦਾ ਕੰਮ ਕੀਤਾ ਹੈਗਾ, ਮੈਂ ਸਮਝਦਾ ਸਮਾਜ ਸੇਵਾ ਦਾ ਇਹ ਜਿਹੜਾ ਸਭ ਤੋਂ ਵਧੀਆ ਕੰਮ ਹੋ ਸਕਦਾ ਕਿ ਵਿਕਲਾਂਗ ਆਦਮੀ ਨੂੰ ਕੁਝ ਦੇ ਦੇਣਾ, ਉਹ ਚੱਲਣ ਦੇ ਯੋਗ ਹੋ ਜਾਏ, ਕੰਮ ਕਰਨ ਦੇ ਯੋਗ ਹੋ ਜਾਏ। ਮੈਂ ਸਮਝਦਾ ਇਹਨਾਂ ਦਾ ਬਹੁਤ ਵੱਡਾ ਔਰ ਵਧੀਆ ਉਪਰਾਲਾ, ਔਰ ਨਾਲ ਹੀ ਜਿਹੜਾ ਇਹ ਦੂਸਰੇ ਕੰਮ ਕਰਦੇ ਆ, ਲੋਕਾਂ ਨੂੰ ਰਾਸ਼ਨ ਦੇਣ ਦਾ, ਗਰੀਬ ਬੱਚਿਆਂ ਦੀ ਫੀਸ ਦੇਣ ਦਾ, ਬਹੁਤ ਸਾਰੇ ਕੰਮ ਕਰਦੇ ਆ। ਮੈਨੂੰ ਅੱਜ ਜਿਹੜੀ ਜਾਣਕਾਰੀ ਮਿਲੀ ਆ, ਮੈਂ ਸਮਝਦਾ ਪੰਜਾਬ ਖੱਤਰੀ ਚੇਤਨਾ ਮੰਚ ਜਿਹੜਾ ਟਰਸਟ ਵੀ ਆ, ਇਹ ਬਹੁਤ ਵਧੀਆ ਟਰਸਟ ਹੈ ਔਰ ਬਹੁਤ ਸਮਾਜ ਸੇਵਾ ਦਾ ਕੰਮ ਕਰ ਰਿਹਾ। ਇਸੇ ਕਰਕੇ ਮੈਂ ਸੁਝਾਅ ਦਿੱਤਾ ਕਿ ਭਾਈ, ਮੈਂ ਤਾਂ ਤੁਹਾਡੇ ਨਾਲ ਜੁੜਨਾ ਚਾਹੁੰਦਾ, ਮੈਂ ਇਹ ਸਮਾਜ ਸੇਵਾ ਨੂੰ ਹੋਰ ਬਲਕਿ ਅੱਗੇ ਵਧਾਉਣਾ ਚਾਹੁੰਦਾ ਹੈਗਾ। ਮੈਂ ਜੋ ਕਹੋਗੇ, ਜਿਹੜੇ ਫੰਡ ਮੇਰੇ ਵੀ ਆ, ਉਹ ਵੀ ਦਊਂਗਾ। ਆਪਾਂ ਸਾਰੇ ਮਿਲ ਕੇ ਖੰਨੇ 'ਚ ਸਮਾਜ ਸੇਵਾ ਦਾ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਕੰਮ ਕਰ ਸਕੀਏ, ਉਹ ਕਰੀਏ। ਇਹ ਮੇਰੀ ਅੱਜ ਬੇਨਤੀ ਇਹਨਾਂ ਨੇ ਪ੍ਰਵਾਨ ਕੀਤੀ ਆ। ਹੁਣ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਕੰਮ ਕਰਾਂਗੇ।
ਐਮਪੀ ਸਾਹਿਬ, ਜਿਵੇਂ ਤੁਸੀਂ ਦੂਸਰੀ ਵਾਰ ਬਣ ਕੇ ਖੰਨੇ ਦੇ ਵਿੱਚ ਐਮਪੀ ਆਏ ਹੋ, ਲੋਕਾਂ ਨੇ ਫਤਵਾ ਦਿੱਤਾ ਹੈ। ਖੰਨੇ ਸ਼ਹਿਰ ਦੀ ਇੱਕ ਬਹੁਤ ਵੱਡੀ ਡਿਮਾਂਡ ਜਿਹੜੀ ਹੈ ਐਲੀਵੇਟਡ ਪੁਲ ਦੀ ਹੈ, ਉਹਦੇ ਬਾਰੇ ਤੁਸੀਂ ਕੀ
ਨਹੀਂ, ਉਹ ਕਰਵਾ ਦਿਆਂਗੇ। ਮੈਂ ਤਾਂ ਅੱਜ ਸੁਝਾਅ ਦਿੱਤਾ, ਤੁਸੀਂ ਵੀ ਹੈਗੇ ਸੀ, ਕਿ ਆਪਾਂ ਇੱਕ ਵਾਰੀ ਸ਼ਹਿਰ ਵਾਲੇ ਸਾਰੇ ਪ੍ਰਬੁੱਧ ਨਾਗਰਿਕ, ਸਾਰੀਆਂ ਸੰਸਥਾਵਾਂ ਇੱਕ ਵਾਰੀ ਬੈਠ ਜਾਈਏ, ਕਿਉਂਕਿ ਇਕੱਲਾ ਉਹ ਕੰਮ ਨਹੀਂ ਨਾ ਹੋਣਗੇ, ਕੁਝ ਰੇਲਵੇ ਦੇ ਹੋਣਗੇ, ਕੁਝ ਆਹ ਵਾ, ਕੁਝ ਉਹ ਵਾ। ਇੱਕ ਵਾਰੀ ਮੈਂ ਲਿਸਟ ਬਣਾ ਲਾਂ, ਇਹ ਮੈਂ ਕਰਾ ਦੂੰਗਾ, ਜਿਹੜਾ ਐਲੀਵੇਟਡ ਹੈਗਾ ਪੱਕਾ ਮੈਂ ਕਰਾ ਕੇ ਦਊਂਗਾ, ਕੋਈ ਗੱਲ ਨਹੀਂ ਹੈ। ਲੇਕਿਨ ਇੱਕ ਵਾਰੀ ਮੈਂ ਬੈਠ ਜਾ, ਸਾਰੀਆਂ ਲਿਸਟਾਂ ਬਣਾ ਲਈਏ, ਫਿਰ ਕੰਮ ਕਰਾ ਦਿਆਂਗੇ।
ਕੁਝ ਸਰ ਖੰਨੇ ਦੇ ਵਿੱਚ ਟ੍ਰੇਨਾਂ ਜਿਹੜੀਆਂ ਨਹੀਂ ਰੁਕਦੀਆਂ, ਉਹਨਾਂ ਦੀ ਵੀ ਡਿਮਾਂਡ।
ਉਹੀ ਤੇ ਮੈਂ ਪਹਿਲਾਂ ਲੋਕ ਤਾਂ ਕਹਿਣ ਮੂੰਹੋਂ, ਇਹ ਤਾਂ ਤੁਸੀਂ ਕਹੀ ਜਾਂਦੇ ਹੋ। ਲੋਕਾਂ ਤੋਂ ਸੁਣੀਏ, ਫਿਰ ਬਣ ਕਰਵਾ
ਸਾਰੀ ਸੰਸਥਾਵਾਂ ਮਿਲ ਕੇ ਦੇ।